ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅਸੀਂ ਪਰਮਾਤਮਾ ਅੱਗੇ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਸੋ ਜਿਹੜਾ ਵੀ ਇਨਸਾਨ ਇਸ ਟਾਈਮ ਪੰਜਾਬ ਲਈ ਆਪਣਾ ਬਣਦਾ ਯੋਗਦਾਨ ਪਾ ਰਿਹਾ, ਉਹਨਾਂ ਸਾਰੇ ਹੀ ਵੀਰਾਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ। ਧੰਨਵਾਦ ਕਰਨਾ ਵੀ ਬਣਦਾ, ਕਿਉਂਕਿ ਅਜਿਹੀਆਂ ਔਖੀਆਂ ਘੜੀਆਂ ਦੇ ਵਿੱਚ ਪਤਾ ਲੱਗਦਾ ਕਿ ਕੌਣ ਆਪਣਾ। ਸੋ ਇੱਕ ਹੋਰ ਬੇਨਤੀ ਆ, ਜੋ ਵੀ ਵੀਰ ਲੰਗਰਾਂ ਦੀ ਸੇਵਾ, ਫੀਡ ਦੀ ਸੇਵਾ, ਚਾਰੇ ਦੀ ਸੇਵਾ ਜਾਂ ਕੋਈ ਹੋਰ ਸੇਵਾਵਾਂ ਲੈ ਕੇ ਜਾ ਰਹੇ ਆ, ਉਹ ਆਪਣਾ ਖਾਸ ਧਿਆਨ ਰੱਖਣ, ਕਿਉਂਕਿ ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਦੇਖਣ ਨੂੰ ਮਿਲੀ ਆ। ਮਾਨਸਾ ਜ਼ਿਲ੍ਹੇ ਦਾ ਕੋਈ ਪਿੰਡ ਢੈਪੀ, ਉੱਥੋਂ ਦਾ ਸਮਾਜ ਸੇਵੀ ਵੀਰ, ਉਹਨਾਂ ਦਾ ਟਰੈਕਟਰ ਗਾਂ ਦੇ ਨਾਲ ਟਕਰਾ ਗਿਆ ਅਤੇ ਉਹ ਵੀਰ ਦੀ ਜਿਹੜੀ ਕਹਿੰਦੇ ਮੌਤ ਹੋ ਚੁੱਕੀ ਆ। ਸੋ ਬਹੁਤ ਹੀ ਮੰਦਭਾਗੀ ਖਬਰ ਆ। ਸੋ ਸੇਵਾਦਾਰਾਂ ਨੂੰ ਧਿਆਨ ਰੱਖਣ ਦੀ ਲੋੜ ਆ। ਪੰਜਾਬ ਨੂੰ ਤੁਹਾਡੀ ਬਹੁਤ ਲੋੜ ਆ ਅਤੇ ਪੰਜਾਬ ਨੂੰ ਤੁਹਾਡੀ ਲੋੜ ਸਦਾ ਲਈ ਰਹੇਗੀ। ਅੱਜ ਸਵੇਰ ਦੇ ਅੰਕੜਿਆਂ ਦੇ ਅਨੁਸਾਰ ਸਾਢੇ ਤਿੰਨ ਲੱਖ ਤੋਂ ਵੱਧ ਲੋਕ ਸਿੱਧੇ ਤੌਰ 'ਤੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਆ। ਪੰਜ ਸੌ ਦੇ ਕਰੀਬ ਪਸ਼ੂਆਂ ਦੀਆਂ ਮੌਤਾਂ ਹੋ ਚੁੱਕੀਆਂ, ਸੈਂਤੀ ਤੋਂ ਵੱਧ ਲੋਕ ਸਦਾ ਲਈ ਆਪਾਂ ਤੋਂ ਵਿਛੜ ਚੁੱਕੇ ਆ। ਜੇਕਰ ਆਪਾਂ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਛੇ ਮੌਤਾਂ, ਅੰਮ੍ਰਿਤਸਰ, ਬਰਨਾਲਾ, ਮਾਨਸਾ, ਰੋਪੜ, ਹੁਸ਼ਿਆਰਪੁਰ ਦੇ ਵਿੱਚ ਤਿੰਨ ਤਿੰਨ ਮੌਤਾਂ ਦੀ ਖਬਰ ਆ ਚੁੱਕੀ ਆ। ਲੁਧਿਆਣੇ ਦੇ ਵਿੱਚ ਚਾਰ ਮੌਤਾਂ ਦੀ ਖਬਰ ਆ ਚੁੱਕੀ ਆ। ਭਾਖੜਾ ਡੈਮ ਦਾ ਜਿਹੜਾ ਲੈਵਲ ਆ, ਉਹ ਇਸ ਸਮੇਂ ਸੋਲਾਂ ਸੌ ਅਠੱਤਰ ਪੁਆਇੰਟ ਸਤਾਨਵੇਂ, ਮਤਲਬ ਖਤਰੇ ਦੇ ਨਿਸ਼ਾਨ ਤੋਂ ਸਿਰਫ ਇੱਕ ਫੁੱਟ ਦੂਰ ਆ। ਭਾਖੜਾ ਡੈਮ ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਦੇ ਵਿੱਚ ਪਚਾਨਵੇਂ ਹਜ਼ਾਰ ਚਾਰ ਸੌ ਪੈਂਤੀ ਕਿਊਸਕ ਪਾਣੀ ਆ ਰਿਹਾ ਅਤੇ ਇਸਦੇ ਚਾਰ ਫਲੱਡ ਗੇਟ, ਭਾਖੜਾ ਡੈਮ ਦੇ ਚਾਰ ਫਲੱਡ ਗੇਟ ਦਸ ਫੁੱਟ ਤੱਕ ਖੋਲ੍ਹ ਦਿੱਤੇ ਗਏ ਆ, ਜਿਨ੍ਹਾਂ ਵਿੱਚ ਤਿਹੱਤਰ ਹਜ਼ਾਰ ਚਾਰ ਸੌ ਉਣਾਹਠ ਕਿਊਸਕ ਪਾਣੀ ਛੱਡਿਆ ਜਾ ਰਿਹਾ। ਹਰੀਕੇ ਪੱਤਣ ਤੋਂ ਤਿੰਨ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਤਰਨ ਤਾਰਨ ਜ਼ਿਲ੍ਹੇ ਨੂੰ ਹਾਈ ਫਲੱਡ ਏਰੀਆ ਐਲਾਨ ਦਿੱਤਾ ਗਿਆ ਵਾ। ਸਮੁੱਚੇ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਇਲਾਕਾ ਐਲਾਨ ਦਿੱਤਾ ਗਿਆ ਵਾ। ਲਗਭਗ ਚਾਰ ਲੱਖ ਤੋਂ ਵੱਧ ਏਕੜ ਹੜ੍ਹਾਂ ਦੀ ਮਾਰ ਹੇਠ ਆ ਚੁੱਕੀ ਆ ਅਤੇ ਚਾਰ ਹਜ਼ਾਰ ਕਰੋੜ ਫਸਲਾਂ ਦਾ ਨੁਕਸਾਨ ਹੋ ਚੁੱਕਿਆ ਵਾ। ਬਾਸਮਤੀ ਦਾ ਬਹੁਤ ਵੱਡਾ ਏਰੀਆ ਪ੍ਰਭਾਵਿਤ ਹੋ ਚੁੱਕਿਆ, ਲਗਭਗ ਖਤਮ ਹੋ ਚੁੱਕਿਆ, ਜੋ ਕਿ ਬਹੁਤ ਵੱਡਾ ਆਰਥਿਕ ਨੁਕਸਾਨ ਪੰਜਾਬ ਲਈ ਬਣ ਚੁੱਕਿਆ ਵਾ। ਅੰਮ੍ਰਿਤਸਰ ਦੇ ਵਿੱਚ, ਇਕੱਲੇ ਅੰਮ੍ਰਿਤਸਰ ਦੇ ਵਿੱਚ ਸੱਤਰ ਹਜ਼ਾਰ ਏਕੜ ਫਸਲ ਬਰਬਾਦ ਹੋ ਚੁੱਕੀ ਆ। ਮਾਨਸਾ ਦੇ ਵਿੱਚ ਪਚਵੰਜਾ ਹਜ਼ਾਰ ਏਕੜ ਅਤੇ ਫਾਜ਼ਿਲਕਾ ਦੇ ਵਿੱਚ ਇਕਤਾਲੀ ਹਜ਼ਾਰ ਏਕੜ ਜਿਹੜੀ ਫਸਲ ਆ, ਉਹ ਖਤਮ ਹੋਣ ਦੀ ਖਬਰ ਆ।
ਪੰਜਾਬ ਦੇ ਲਗਭਗ ਸਾਰੇ ਹੀ ਤੇਈ ਦੇ ਤੇਈ ਜ਼ਿਲ੍ਹੇ ਇਸ ਟਾਈਮ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਹੋ ਚੁੱਕੇ ਆ। ਘੱਗਰ ਦਰਿਆ ਦਾ ਪਾਣੀ ਵੀ ਇਸ ਟਾਈਮ ਖਤਰਨਾਕ ਸਥਿਤੀ ਦੇ ਵਿੱਚ ਚੱਲ ਰਿਹਾ, ਸੋ ਘੱਗਰ ਵੀ ਉੱਪਰ ਦੀ ਉਛਲ ਰਿਹਾ ਵਾ। ਮੋਹਾਲੀ ਅਤੇ ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਵਾ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਹ ਵਾਰਨਿੰਗ ਦੇ ਦਿੱਤੀ ਗਈ ਹੈ ਕਿ ਜੋ ਵੀ ਲੋਕ ਨੀਵੀਆਂ ਜਗ੍ਹਾ 'ਤੇ ਬੈਠੇ ਹਨ, ਉਹ ਆਪਣਾ ਸਮਾਨ ਉੱਚੀਆਂ ਜਗ੍ਹਾ ਉੱਤੇ ਲੈ ਜਾਣ, ਤਾਂ ਜੋ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਸਮੇਤ ਜੇਕਰ ਪੂਰੇ ਉੱਤਰ ਭਾਰਤ ਦੀ ਗੱਲ ਕਰੀਏ ਤਾਂ ਸੌ ਤੋਂ ਵੱਧ ਜ਼ਿਲ੍ਹੇ ਇਸ ਟਾਈਮ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਆ। ਸੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਡੁੱਬਦੇ ਹੋਏ ਪੰਜਾਬ 'ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖੋ, ਤਾਂ ਜੋ ਪੰਜਾਬ ਫਿਰ ਤੋਂ ਉੱਠ ਸਕੇ। ਇੱਕ ਬੇਨਤੀ ਹੋਰ ਕਰਦੇ ਹਾਂ ਸੇਵਾਦਾਰਾਂ ਵਾਸਤੇ, ਜਿਹੜੇ ਵੀ ਵੀਰ ਆਪਣੀਆਂ ਸੇਵਾਵਾਂ ਇਹਨਾਂ ਹੜ੍ਹ ਪੀੜਤਾਂ ਵਾਸਤੇ ਲੈ ਕੇ ਜਾਣਾ ਚਾਹੁੰਦੇ ਆ, ਉਹ ਇੱਕ ਵਾਰ ਜਿਹੜੇ ਇਲਾਕੇ ਵਿੱਚ ਤੁਸੀਂ ਜਾਣਾ ਚਾਹੁੰਦੇ ਆ, ਉੱਥੇ ਇੱਕ ਵਾਰ ਜ਼ਰੂਰ ਜਾ ਕੇ ਆਓ, ਤਾਂ ਜੋ ਪਤਾ ਲੱਗ ਸਕੇ ਕਿ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਇਹਨਾਂ ਵਸਤਾਂ ਨੂੰ ਸਟੋਰ ਕਰਨ ਵਾਲਾ ਜਿਹੜਾ ਮਹਿਕਮਾ ਵੀ ਆ, ਇਸ ਟਾਈਮ ਪੂਰੀ ਤਰ੍ਹਾਂ ਸਰਗਰਮ ਹੋ ਚੁੱਕਿਆ ਵਾ। ਸੋ ਉਹਨਾਂ ਨੂੰ ਅਸੀਂ ਲਾਹਨਤਾਂ ਪਾਉਂਦੇ ਹਾਂ। ਅਜਿਹੀ ਘਟੀਆ ਬਿਰਤੀ ਵਾਲੇ ਲੋਕਾਂ ਦਾ ਜ਼ਿਕਰ ਵੀ ਇਤਿਹਾਸ ਦੇ ਵਿੱਚ ਹੋਇਆ ਕਰੇਗਾ ਕਿ ਜਿਸ ਟਾਈਮ ਪੰਜਾਬ ਪਾਣੀ ਦੇ ਵਿੱਚ ਡੁੱਬ ਰਿਹਾ ਸੀ, ਤਾਂ ਅਜਿਹੇ ਲੋਕ ਹੜ੍ਹ ਪੀੜਤ ਲੋਕਾਂ ਦਾ ਰਾਸ਼ਨ ਵੀ ਆਪਣੇ ਘਰਾਂ ਦੇ ਵਿੱਚ ਸਟੋਰ ਕਰ ਰਹੇ ਸੀ। ਸੋ ਸਾਨੂੰ ਪੂਰੀ ਉਮੀਦ ਆ, ਪੰਜਾਬ ਉੱਠੇਗਾ ਜ਼ਰੂਰ। ਪੰਜਾਬੀ ਜਿੰਦਾਬਾਦ, ਪੰਜਾਬ ਜਿੰਦਾਬਾਦ। ਧੰਨਵਾਦ।